ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਇੱਕ ਖਾਲੀ ਪਲਾਟ ਦੇ ਵਿੱਚੋਂ ਜਿੱਥੇ ਇੱਕ ਮਹਿਲਾ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਦਰਅਸਲ ਦੱਸਿਆ ਜਾ ਰਿਹਾ ਕਿ ਗਲਾ ਘੁੱਟ ਕੇ ਇਸ ਮਹਿਲਾ ਦਾ ਕਤਲ ਕੀਤਾ ਗਿਆ ਤੇ ਉਧਰ ਪਰਿਵਾਰਕ ਮੈਂਬਰ ਜਦ ਉਹਨਾਂ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮਹਿਲਾ ਜਿਹੜੀ ਹੈ ਉਹ ਲਾਪਤਾ ਸੀ, ਕਾਫੀ ਲੱਭਿਆ ਗਿਆ ਪਰਿਵਾਰ ਨੂੰ, ਜਦ ਮਹਿਲਾ ਨਹੀਂ ਲੱਭਦੀ ਤਾਂ ਉਸ ਤੋਂ ਬਾਅਦ ਕਿਸੇ ਵੱਲੋਂ ਇਹ ਸੂਚਿਤ ਕੀਤਾ ਗਿਆ ਹੈ ਕਿ ਇੱਕ ਮ੍ਰਿਤਕ ਦੇਹ ਪਲਾਟ ਦੇ ਵਿੱਚੋਂ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਕਿ ਐਂਬੂਲੈਂਸ ਵੀ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਜਿਹੜੀ ਛਾਣਬੀਣ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਪਲਾਟ ਦੇ ਵਿੱਚੋਂ ਇੱਕ ਮਹਿਲਾ ਦੀ ਲਾਸ਼ ਬਰਾਮਦ ਹੁੰਦੀ ਹੈ। ਬਠਿੰਡਾ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਲਾਟ ਦੇ ਵਿੱਚੋਂ ਮਹਿਲਾ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ।
ਜੀ, ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ। ਇੱਥੇ ਜਿਹੜਾ ਜੋਗੀ ਨਗਰ ਟਿੱਬੇ ਚੰਡੀਗੜ੍ਹ ਵਾਲਾ ਰੋਡ ਹੈਗਾ, ਇੱਥੇ ਖਾਲੀ ਪਲਾਟ ਦੇ ਵਿੱਚ ਇੱਕ ਲੇਡੀ ਦਾ ਇੱਥੇ ਗਲਾ ਘੋਟ ਕੇ ਉਹਦਾ ਮਰਡਰ ਕਰ ਦਿੱਤਾ ਗਿਆ ਤੇ ਸੂਚਨਾ ਮਿਲਣ ਤੇ ਸਾਡੀ ਟੀਮ ਵੀ ਇੱਥੇ ਪਹੁੰਚੀ ਹੈ ਤੇ ਪੁਲਿਸ ਦੀ ਟੀਮ, ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ। ਵੱਖ-ਵੱਖ ਜਿਹੜੇ ਹੈਗੇ ਇੱਥੇ ਥਾਣੇਦਾਰ ਪਹੁੰਚੇ ਹੋਏ ਹੈ, ਇਨਵੈਸਟੀਗੇਸ਼ਨ ਕਰ ਰਹੇ ਹੈ। ਜਿਹੜੀ ਮ੍ਰਿਤਕ ਲੇਡੀ ਹੈ, ਉਹਦੀ ਪਹਿਚਾਣ ਕੰਚਨ ਦੇ ਵੱਲੋਂ ਹੋਈ ਹੈ ਤੇ ਇਹ ਇੱਥੇ ਜੋਗੀ ਨਗਰ ਟਿੱਬੇ 15 ਨੰਬਰ ਗਲੀ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦੇ ਸੀ। ਘਰਦਿਆਂ ਦੇ ਦੱਸਣ ਦੇ ਮੁਤਾਬਕ ਤੇ ਬੱਚਿਆਂ ਦੇ ਦੱਸਣ ਦੇ ਮੁਤਾਬਕ ਇਹ ਰੂਟੀਨ ਵਾਂਗੂ ਜਿਵੇਂ ਸਬਜ਼ੀ ਵਗੈਰਾ ਲੈਣ ਲਈ ਘਰੇ ਗਈ ਸੀਗੀ ਇਹ ਰਾਤ ਨੂੰ 8 ਕੁ ਵਜੇ। ਉਸ ਤੋਂ ਬਾਅਦ ਜਦੋਂ ਵਾਪਸੀ ਨਹੀਂ ਆਈ 2 ਘੰਟੇ, ਤਾਂ ਇਹਨਾਂ ਨੇ ਕਾਫੀ ਰਾਤ ਨੂੰ ਇਹ ਹੁਣ ਤੱਕ ਭਾਲ ਕਰਦੇ ਪਏ ਸੀਗੇ, ਲੇਕਿਨ ਸਵੇਰੇ ਇੱਥੋਂ ਜਦੋਂ ਕੋਈ ਲੋਕ ਇੱਥੋਂ ਲੰਘ ਰਹੇ ਸੀਗੇ ਤਾਂ ਉਹਨਾਂ ਨੇ ਜਦੋਂ ਡੈੱਡ ਬੋਡੀ ਦੇਖੀ, ਤਾਂ ਜਦੋਂ ਸਾਰਾ ਮੁਹੱਲਾ ਇਕੱਠਾ ਹੋਇਆ ਤਾਂ ਵਿੱਚ ਹੀ ਇਹਨਾਂ ਦੇ ਫੈਮਿਲੀ ਵਾਲੇ ਮੈਂਬਰ ਵੀ ਆਏ, ਤਾਂ ਦੇਖਿਆ ਵੀ ਇੱਥੇ ਜਿਹੜਾ ਉਹਨਾਂ ਦੀ ਜਿਹੜੀ ਵਾਈਫ ਸੀਗੀ ਬੰਦੇ ਦੀ, ਉਹ ਕੰਚਨ, ਉਹਦੀ ਇੱਥੇ ਡੈੱਡ ਬੋਡੀ ਪਈ ਸੀ ਤੇ ਗਲਾ ਇਹਦਾ ਘੋਟਿਆ ਹੋਇਆ ਹੈਗਾ। ਇਨਵੈਸਟੀਗੇਸ਼ਨ ਦੇ ਵਿੱਚ ਇਹ ਦੱਸਿਆ ਜਾ ਰਿਹਾ ਹਾਲੇ ਤੱਕ ਤਾਂ ਵੀ ਇਸ ਨੂੰ ਆਪਦੇ ਭਾਂਜੇ ਤੇ ਸ਼ੱਕ ਹੈ ਬੰਦੇ ਨੂੰ, ਵੀ ਇਹਦੇ ਭਾਂਜੇ ਦੇ ਨਾਲ ਇਹਦੀ ਵਾਈਫ ਨੂੰ ਕਾਫੀ ਫੋਨ ਆਉਂਦੇ ਹੁੰਦੇ ਸੀਗੇ ਰੂਟੀਨ ਦੇ ਵਿੱਚ ਹੀ, ਇੱਕ ਇੱਕ ਦੋ ਦੋ ਕਾਲਾਂ ਵੀ ਕਰਦਾ ਹੁੰਦਾ ਸੀ ਇੱਕ ਇੱਕ ਦਿਨ ਦੇ ਵਿੱਚ। ਫਿਲਹਾਲ ਪੁਲਿਸ ਜਿਹੜਾ ਹੈਗੇ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਸ ਤੋਂ ਬਾਅਦ ਹੀ ਜਿਹੜਾ ਸਹੀ ਪਤਾ ਲੱਗ ਸਕੂਗਾ ਕਿ ਇਹ ਮਰਡਰ ਕਰਨ ਵਾਲੇ ਅਸਲ ਦੋਸ਼ੀ ਕੌਣ ਹੈ।
ਇਹ ਇੱਕ ਅੱਜ ਸਾਨੂੰ ਕੰਟਰੋਲ ਰੂਮ ਤੇ ਕਾਲ ਮਿਲੀ ਸੀ ਕਿ ਇੱਕ ਲੇਡੀ ਹੈਗੀ, ਕੰਚਨ ਨਾਮ ਦੀ ਲੜਕੀ ਹੈ, ਜਿਹਦੀ ਲਾਸ਼ ਜਿਹੜੀ ਹੈਗੀ ਇੱਥੇ ਝਾੜੀਆਂ ਦੇ ਵਿੱਚ ਜਿਹੜੀ ਹੈਗੀ ਸੁੱਟੀ ਹੋਈ ਸੀਗੀ। ਇੱਥੇ ਮੌਕੇ ਤੇ ਸਾਡੇ ਵੱਲੋਂ ਪੁੱਜ ਕੇ ਜਿਹੜੀ ਹੈਗੀ ਤਫਤੀਸ਼ ਜਿਹੜੀ ਹੈਗੀ ਸ਼ੁਰੂ ਕੀਤੀ ਗਈ ਹੈ। ਇਹ ਇੱਥੇ ਕੰਚਨ ਜਿਹੜੀ ਲੇਡੀ ਹੈ, ਇਹਦੇ ਇੱਥੇ ਮੈਰਿਡ ਹੈ, ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਨੇ। ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਨੇ। ਇੱਥੇ ਆਪਣੇ ਹਸਬੰਡ ਤੇ ਤਿੰਨ ਬੱਚਿਆਂ ਦੇ ਨਾਲ ਇੱਥੇ ਰਹਿੰਦੀ ਹੈ। ਕੱਲ ਰਾਤ ਤੋਂ ਹੀ ਇਹ ਘਰ ਤੋਂ ਜਿਹੜੀ ਸੀਗੀ ਮਿਸਿੰਗ ਸੀਗੀ। ਘਰ ਵਾਲਿਆਂ ਨੇ ਇਹਦੀ ਭਾਲ ਵੀ ਕੀਤੀ, ਘਰ ਵਾਲਿਆਂ ਦਾ ਲੱਭ ਰਿਹਾ ਸੀਗਾ। ਮਾਰਨਿੰਗ ਜਦੋਂ ਲੱਭਦੇ ਲੱਭਦੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜੀ ਹੈਗੀ ਡੈੱਡ ਬੋਡੀ ਹੈਗੀ, ਫਿਰ ਇਹਨਾਂ ਨੇ ਕੰਟਰੋਲ ਰੂਮ ਤੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਸੀ, ਅਸੀਂ ਮੌਕੇ ਪਰ ਆਏ ਹਾਂ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਹੈਗਾ ਗਲਾ ਘੁੱਟ ਕੇ ਇਹਦਾ ਜਿਹੜਾ ਮਰਡਰ ਕੀਤਾ ਗਿਆ। ਸੋ ਇਹਦੇ ਘਰ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈਗੀ ਹੈ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਜਲਦੀ ਹੀ ਜਿਹੜੀ ਹੈਗੀ ਹੈ ਇਹਦੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਟਰਾਈ ਕਰਕੇ ਫੜ ਲਾਵਾਂਗੇ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਉਮਰ ਤਕਰੀਬਨ ਇਹਦੀ 32 33 ਸਾਲ ਦੀ ਅੱਧਖੜ ਉਮਰ ਦੀ ਲੇਡੀ ਹੈਗੀ ਹੈ। ਤਿੰਨ ਇਹਦੇ ਬੱਚੇ ਨੇ। 15 16 ਸਾਲ ਤਕਰੀਬਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਬਿਹਾਰ ਦੇ ਰਹਿਣ ਵਾਲੇ ਨੇ, ਹੁਣ ਇੱਥੇ ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਆ।
ਕੋਈ ਹੁਣ ਤੱਕ ਕੋਈ ਤਫਤੀਸ਼ ਦੇ ਸਾਹਮਣੇ ਕੁਛ ਆਇਆ ਜੀ, ਕੌਣ ਲੱਗ ਰਹੇ ਨੇ?
ਪ੍ਰੀਲਿਮਿਨਰੀ ਦੇ ਵਿੱਚ ਇੱਕ ਦੋ ਤਿੰਨ ਸਾਡੇ ਕੋਲ ਕਲੂਜ਼ ਆਏ ਨੇ, ਜਿਹੜੇ ਘਰ ਵਾਲਿਆਂ ਨੇ ਉਹਨਾਂ ਨਾਲ ਗੱਲ ਕੀਤੀ, ਆਸ ਪੜੋਸ ਤੋਂ ਗੱਲ ਕੀਤੀ ਹੈ ਤੇ ਹੋਰ ਜਿਹੜੇ ਐਵੀਡੈਂਸ ਅਸੀਂ ਕਲੈਕਟ ਕੀਤੇ, ਉਹਦੇ ਤੋਂ ਥੋੜਾ ਜਿਹਾ ਸਾਨੂੰ ਲੀਡ ਮਿਲੀ ਹੈ। ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਹਨੂੰ ਟਰੇਸ ਕਰ ਲਿਆ ਜਾਊ।